ਅੱਗੇ ਜਾਣ ਦੀ ਲੋੜ ਤਾਂ ਨਹੀਂ ਜਾਂ ਅੱਗੇ ਜਾਣ ਦੀ ਇੱਧਰੋਂ ਪਿੱਛੇ ਵੀ ਤਾਂ
ਤੇ ਕਲੀਨਿਕ ਤੋਂ ਕਾਫੀ ਪਿੱਛੇ ਸੀਗੇ ਅਸੀਂ।
ਹੈਂ?
ਕਲੀਨਿਕ ਤੋਂ ਕਾਫੀ ਪਿੱਛੇ ਸੀਗੇ, ਮਤਲਬ ਜਿਹੜਾ ਡਾਕਟਰ ਸਵਾਈਮਾਨ ਦਾ ਅੱਗੇ ਸੀ ਨਾ ਕਲੀਨਿਕ, ਉੱਥੇ ਬਿਠਾ
ਹਾਂ, ਉਹ
ਹਾਂਜੀ, ਉਹ ਅੱਗੇ ਸੀਗਾ ਜੀ।
ਸੱਜੇ ਸਾਈਡ ਸੀ, ਉਸ ਤੋਂ ਪਿੱਛੇ ਸੀਗੇ ਅਸੀਂ, ਇੱਥੇ ਜੀ ਕਰਕੇ।
ਚਲੋ ਕੋਈ ਨਹੀਂ, ਦੋ ਕਰਮਾ ਤਾਂ ਜੀ।
ਇੱਥੇ ਜੀ। ਹਾਂ, ਉਹ
ਹਾਂ, ਐ ਤਾਂ ਫਿਰ
ਹਾਂ,
ਤਾਂ ਕੋਈ
ਠੀਕ ਹੈ।
ਦੋ ਇੱਧਰ ਹੋ ਗਈਆਂ, ਦੋ।
ਹਾਂ, ਸਾਰੀਆਂ ਹੀ ਟਰਾਲੀਆਂ ਭੀੜ 'ਚ ਖੜੀਆਂ ਸੀਗੀਆਂ ਨਾ ਉਦੋਂ।
ਧੂੰਆਂ ਇੰਨਾ ਹੋ ਗਿਆ।
ਪਰ ਥੱਲੇ ਕੋਈ ਦਰਖਤ ਦਰਖਤ ਜਿੱਦਾਂ ਦੇਖ ਕੇ ਜਿੱਥੇ ਤੈਨੂੰ ਐਗਜ਼ੈਕਟ ਜਿੰਨਾ ਕੁ ਮਾਈਂਡ 'ਚ ਹੈਗਾ।
ਹਾਂਜੀ,
ਡਾਂਗ ਪੈਂਦੀ ਤੇ ਸਰ ਕਿਹੜਾ ਦਰਖਤ ਦਿਖਦਾ।
ਹਾਂ, ਚਲੋ ਜਿੰਨਾ ਕੁ ਤੈਨੂੰ ਤਾਂ ਹੀ ਲਿਆਇਆ ਭਾਈ ਕਿੱਥੇ
ਦੇਖੋ ਬੇਟਾ, ਇਹਦੇ ਵਿੱਚ ਤੇਰੇ ਤੇ ਕੋਈ ਦਬਾਅ ਨਹੀਂ ਕੁਛ ਨਹੀਂ। ਤੂੰ ਆਪਣੇ ਹਿਸਾਬ ਨਾਲ ਜਿੱਥੋਂ ਕਿ ਤੈਨੂੰ ਲੱਗਾ ਹੈ ਉਹੀ ਤੂੰ ਗੱਲ ਜਿਹੜੀ ਆ ਉਹ ਦੱਸ।
ਆ ਦੇਖ ਲੈਣ ਦੋ ਜੀ ਥੋੜਾ ਹਨਾ। ਸਾਈਡ ਦੇ ਦਿਓ ਮਾੜਾ ਜਿਹਾ।
ਹਾਂ, ਕੋਈ ਨਹੀਂ, ਆ ਖੁੱਲਾ ਕਰ ਦੋ ਜੀ ਮਾੜਾ ਜਿਹਾ।
10 ਕਦਮ
ਕਿਸਾਨ ਵੀਰ ਸਾਰੇ ਪਿੱਛੇ।
ਪਿੱਛੇ ਹੋ, ਦੋ ਚਾਰ ਕਦਮ ਅੱਗੇ ਪਿੱਛੇ ਹੋ ਸਕਦਾ ਇੱਥੋਂ।
ਤਾਂ ਕਿ ਉਹ ਇਹ ਐਗਜ਼ੈਕਟ ਦੱਸ ਸਕੇ ਵੀ ਕਿਹੜੀ ਜਗ੍ਹਾ, ਵੇਖੂਗਾ ਤਾਂ ਹੀ ਬੱਚਾ ਦੱਸੂਗਾ।
ਆਹੀ ਕਲੀਨਿਕ
ਦੋ ਚਾਰ ਕਦਮ ਅੱਗੇ ਪਿੱਛੇ ਹੋ ਸਕਦਾ ਇੱਥੋਂ।
ਹਾਂ।
ਹਾਂ, ਥੋੜ੍ਹਾ ਜਿਹਾ ਸਾਰਾ ਵਿਸ਼ਾਲ ਕਰ ਲਿਆ।
ਮੈਂ ਕਿ ਜਿਹੜੀਆਂ ਆ ਜਿਹੜੀ ਜਗ੍ਹਾ ਨੇ, ਜਿਹੜਾ ਆਹ ਪਰੇ ਸੀ, ਉਹ ਪਿੱਛੇ ਸੀ ਡਾਕਟਰ ਸਵਾਈ ਦਾ ਜਿਹੜਾ ਹੈਗਾ ਫੜ ਕੇ।
ਹਾਂਜੀ, ਉਦੋਂ ਪਹਿਲਾਂ ਸੀ ਉੱਥੇ ਸਵਾਈਮਾਨ ਦੇ ਕਲੀਨਿਕ ਤੋਂ।
ਬਸ ਠੀਕ ਹੈ ਫਿਰ।
ਮਤਲਬ ਤੇਰੇ ਕਹਿਣ ਦਾ ਮਤਲਬ ਤੁਸੀਂ ਸਵਾਇਮਾਨ ਦੇ ਕਲੀਨਿਕ ਤੋਂ ਪਿਛਲੀ ਸਾਈਡ ਸੀਗੇ, ਜਿਹੜੇ ਪਾਸੇ ਖਨੌਰੀ ਉਹ ਸਾਈਡ ਨੂੰ, ਹੈ ਨਾ ਜੀ?
ਹਾਂਜੀ, ਖਨੌਰੀ ਵਾਲੀ ਸਾਈਡ ਸੀਗੇ ਅਸੀਂ।
ਹਾਂ। ਹਾਂ।
ਅਤੇ ਆਹ ਕਲੀਨਿਕ ਸੀ ਪਰੇ, ਉਹ ਪਿੱਛੇ ਕਲੀਨਿਕ ਸੀ।
ਹਾਂਜੀ।
ਤੂੰ ਆਪਣੇ ਹਿਸਾਬ ਨਾਲ ਦੱਸ, ਤੂੰ ਆਪਣੇ ਤੂੰ ਕਿਸੇ ਦੇ ਕਹੇ ਤੇ ਨਹੀਂ ਦੱਸਣਾ, ਤੂੰ ਆਪਣੇ ਆਈਡੀਆ ਨਾਲ ਦੱਸ।
ਨਹੀਂ, ਮੈਂ ਕਿਸੇ ਦੇ ਕੋਲ
ਹੁਣ ਜਿੱਥੇ ਆਪਾਂ ਤਕਰੀਬਨ ਖੜੇ ਹਾਂ ਇੱਥੇ ਠੀਕ ਹੈ,
ਚਲੋ ਪੰਜ ਸੱਤ ਕਦਮ ਇੱਧਰ ਉੱਧਰ ਹੋ ਸਕਦਾ, ਸਾਈਡ ਤੇ ਖੱਬੇ ਤੇ।
ਅੱਗੇ ਵੀ ਹੋ ਸਕਦਾ 5-7 ਪਿੱਛੇ ਜਾਂ
ਹਾਂ, ਪਿੱਛਾ ਹੋ ਸਕਦਾ ਥੋੜ੍ਹਾ ਜਿਹਾ ਬਸ।
ਦੇਖ ਲੈਂਦੇ, ਦੇਖ ਲੈਂਦੇ।
ਸਾਈਡ ਤੇ ਇੱਧਰ ਵੀ ਸਾਈਡ ਕਰ ਦੋ ਯਾਰ। ਛੱਡ ਦੋ ਜੀ,
ਆਹ ਸਾਈਡ ਛੱਡ ਦਿਓ
ਖੁੱਲਾ ਕਰ ਦੋ ਨਾ ਮਾੜਾ ਜਿਹਾ
ਕੋਈ ਨਹੀਂ, ਦਿਖਾ ਦਿਓ, ਸਾਰਾ ਖੁੱਲਾ ਕਰ ਦੋ ਥੋੜਾ ਜਿਹਾ।
ਉਹ ਪਰਲੀ ਸਾਈਡ ਵੀ ਛੱਡ ਦਿਓ ਇੱਧਰ ਵੀ ਥੋੜਾ ਜਿਹਾ।
ਬਸ ਮਾੜਾ ਜਿਹਾ।
ਠੀਕ ਹੈ।
ਆਹ ਟਰਾਲੀ ਸਾਡੀ ਉੱਥੇ ਖੜ੍ਹੀ ਸੀਗੀ,
ਉੱਥੇ ਸੀ ਟਰਾਲੀਆਂ ਤਾਂ ਕੁਝ ਗਾਂਹ ਪਿਛਾਂਹ ਵੀ ਹੋ ਗਈਆਂ ਨੇ, ਟਰਾਲੀ ਦਾ ਨਹੀਂ ਕੋਈ ਚੱਕਰ ਹੈਗਾ, ਟਰਾਲੀ ਆਵੇ ਖੜੀ ਹੈ ਟਰਾਲੀ।
ਉਹ ਸਾਈਡ ਸੀਗੀ ਸਾਡੀ ਟਰਾਲੀ। ਹਾਂ, ਹਾਂ, ਤਾਂ ਕਰਕੇ ਉਹ ਅੱਗੇ ਪਿੱਛੇ ਨਹੀਂ, ਅੱਗੇ ਪਿੱਛੇ ਹੋਈਆਂ ਨੇ ਨਾ ਟਰਾਲੀਆਂ, ਤਾਂ ਕਰਕੇ ਥੋੜ੍ਹਾ ਵੀ ਐਗਜ਼ੈਕਟ ਨਹੀਂ ਨਾ ਪਤਾ ਚੱਲਦਾ।
ਇੱਥੇ ਕੀ ਕਰ ਲੈਂਦੇ ਆ?
ਹਾਂ, ਇੱਥੇ ਕੇ ਕਰਕੇ ਸੀਗਾ ਬਸ।
ਕਿੱਧਰ ਗਿਆ?
ਕਲੀਨਿਕ ਤੋਂ, ਹਾਂ, ਪਿੱਛੇ ਸੀ, ਇੱਥੇ ਜੀ ਕਰਕੇ ਖੜ੍ਹੀ ਸੀ ਟਰਾਲੀ, ਸਾਡੇ ਨਾਲ ਖੜ੍ਹੀ ਸੀ, ਇੱਥੇ ਸੀ।
ਪਰਲੀ ਸਾਈਡ ਸੀਗਾ ਚੱਕਿਆ ਸੀ
ਆ ਮਾੜਾ ਜਿਹਾ ਅੱਗੇ ਨੂੰ ਕਰ ਲਓ ਥੋੜਾ ਜਿਹਾ,
ਕਰ ਲਈ, ਅੱਗੇ ਕਰ ਦੇ ਯਾਰ।
ਲੰਗਰ ਦੇ ਸੀ।
ਉੱਥੇ।
ਤੁਹਾਨੂੰ ਉਰਲੇ ਪਾਸੇ ਚੱਕਿਆ ਸੀ ਜਾਂ ਪਰਲੇ ਪਾਸੇ?
ਉਹ ਇੱਥੇ ਨਾਲ ਹੀ ਸੀਗਾ
ਇੱਥੋਂ
ਅੱਗੇ ਕਰ ਲਓ ਥੋੜਾ,
ਉਹ ਤੇ ਟਰਾਲੀ ਸੀ ਸਾਡੀ। ਤੇ
ਪਾਣੀ ਪੀਣਾ ਹੈ?
ਹੋਰ ਅੱਗੇ ਕਰ ਦਿਓ।
ਪਾਣੀ।
ਆਪਣੇ ਆਪ ਟਰਾਲੀ ਹੈ। ਹਾਂ, ਆ ਦੇਖ ਲਓ ਤੂੰ ਜਗ੍ਹਾ। ਟਰਾਲੀ ਕਿਹੜੇ ਪਾਸੇ ਸੀ? ਐਸ ਬਣੇ ਸੀ ਡਿਵਾਈਡਰ ਤੋਂ ਕਿ ਐਸ ਬਣੇ ਸੀ? ਐ ਬਣੇ।
ਇਧਰੋਂ ਉਤਰੀ ਟਰਾਲੀ ਤੋਂ ਤੇ ਚੱਲ ਜਿੰਨੀ ਕੁ ਸਟੋਰੀ ਹੈ ਮਤਲਬ ਉਤਰ ਕੇ ਇੱਧਰ ਆ ਗਏ।
ਟਰਾਲੀ ਤੋਂ ਉੱਤਰ ਕੇ ਇੱਧਰ ਆ ਗਈ ਸੀ।
ਜਿਹੜਾ ਲਿਖਾਇਆ ਉਹਦੇ ਵਿੱਚ ਇਸ ਹਿਸਾਬ ਨਾਲ।
ਹਾਂ।
ਬਾਕੀ ਟਰਾਲੀਆਂ ਖੜੀਆਂ ਤੇ ਇੱਥੇ ਉਹਦੇ ਕਰਕੇ
ਚਲੋ ਹਾਂ, ਦੇਖੋ ਉਦਾਂ ਤਾਂ ਹਾਲਾਤ ਹੈ ਨਹੀਂ ਨਾ ਥੋੜੇ ਬਹੁਤ ਜਿਹੜਾ।
ਪਹਿਲੇ ਲਾਤਾ ਹੈ ਨਹੀਂ ਨਾ।
ਹਾਂ, ਫਰਕ ਤਾਂ ਪੈਂਦਾ ਹੀ।
ਉਹ ਜਿਹੜਾ ਉਦੋਂ ਸਵਾਈਮਾਨ ਦਾ ਕਲੀਨਿਕ ਉਹ ਵੀ ਪਿਛਾਂ ਸੀਗੀ,
ਪਰ ਠੀਕ ਹੈ।
ਮਤਲਬ ਐਗਜ਼ੈਕਟ ਇੱਥੇ ਜੇ ਟਰਾਲੀ ਖੜੀ ਸੀਗੀ,
ਥੋੜ੍ਹਾ ਜਿਹਾ ਪਿੱਛੇ ਸੀ। ਹਾਂਜੀ, ਐਗਜ਼ੈਕਟ ਮੇਰੇ ਇੱਧਰ ਹੀ ਸੀਗੀ।
ਇੱਥੋਂ ਉਤਰ ਕੇ ਇੱਧਰ ਆਏ।
ਹਾਂ,
ਜੋ ਤੇਰੇ ਜੋ ਬਿਆਨ ਦੇ ਹਿਸਾਬ ਨਾਲ ਵੀ ਇੱਥੋਂ ਚੁੱਕਿਆ, ਇੱਥੋਂ ਚੁੱਕਿਆ ਸੀ, ਇਹੀ ਜਗ੍ਹਾ ਸੀਗੀ।
ਬਾਕੀ ਬਿਆਨ ਦਿੱਤੇ ਹੋਏ ਹੈਗੇ ਆ।
ਅੱਛਾ, ਮਤਲਬ ਹੁਣ ਇਹ ਫਾਈਨਲ ਇੱਥੇ ਹੀ ਸੀਗਾ। ਚਲੋ ਯਾਰ, ਦੋ ਚਾਰ ਕਦਮ ਇੱਧਰ ਸਾਨੂੰ ਵੀ ਪਤਾ ਹੈ ਨੋ
ਹਾਂ, ਜਗ੍ਹਾ ਦਿੱਤੀ ਜਾਵੇ। ਹਾਂ,
ਡਿਪਟੀ ਸਾਹਿਬ, ਕੋਈ ਗੱਲ ਨਹੀਂ, ਇਹਦੇ ਵਿੱਚ ਕੋਈ ਫਰਕ ਨਹੀਂ।
ਹੈ ਨਹੀਂ ਨਾ ਨਾ ਕੋਈ ਨਹੀਂ,
ਠੀਕ ਹੈ ਸਰ,
ਹਾਂ,
ਚਲੋ ਹਨਾ, ਠੀਕ ਹੈ।
ਠੀਕ।
ਜੇ ਇਹਨੂੰ ਪਿੱਛੇ ਲੈ ਜਾਂਗੇ ਤੇ ਤਾਂ ਵੀ ਉਹੀ ਗੱਲ ਹੈ, ਇੱਥੇ ਲੈ ਜਾਂਗੇ, ਜਿਹੜੀ ਗੱਲ ਜਗ੍ਹਾ ਹੈਗੀ ਉਹੀ ਠੀਕ ਹੈ।
ਇੱਥੇ ਕੀ ਹੈ?
ਚਲੋ ਦੇਖੋ,
ਆਪਾਂ ਗਲਤ ਪਾਸੇ
ਸਰ, ਉਹ ਆਪ ਪਿੱਛੇ ਕਰ ਲਓ, ਸੂਰਜ ਸਾਹਮਣੇ ਪੈਂਦਾ ਇਹਨਾਂ ਦੇ।
ਹਾਂ, ਮਾਰ ਐ ਗਾਰੰਟੀ ਚੱਕ ਇਹ ਲੈ ਸਕਰੀਨਸ਼ਾਟ ਮਾਰ।
ਤੇ ਉਹ ਲੈ ਲਈਏ ਇੱਥੋਂ। ਹਾਂ, ਉਹ ਲੈ ਲੈ, ਇਹ ਜਗ੍ਹਾ ਤੋਂ ਲੈ ਲਈਏ।
ਹੈਗੇ ਨੇ।
ਜਿਹੜਾ ਉਹ ਇੱਥੇ ਲੈਂਗੀਟਿਊਡ ਲੈਟੀਟਿਊਡ ਵਰਡ ਲਗਾ ਦਿਓ
ਆ ਗਿਆ।
ਆ ਜਿਹੜੇ
ਬਸ ਸਮਝੀ ਲਿਖਾ ਲਾ।
ਜਾਂ ਸਕਰੀਨਸ਼ਾਟ ਲੈ ਲੈ ਬਸ।
ਲੈ ਲੈ ਲੈ।
ਬਸ ਠੀਕ, ਇਹ ਆਪਾਂ ਇਸ ਜਗ੍ਹਾ ਦਾ ਲੈਣਾ। ਇੱਕ ਆਫਲਾਈਨ ਵੀ ਲੈ ਲੈਣਾ, ਨੈਟ ਚੱਲਦਾ ਪਿਆ?
ਨਹੀਂ ਜੀ, ਇੱਥੇ ਨੈਟਵਰਕ ਦੀ ਪ੍ਰੋਬਲਮ ਹੈ।
ਨਹੀਂ, ਇੱਕ ਆਫਲਾਈਨ ਜਿਹੜਾ ਆਫਲਾਈਨ ਤੁਹਾਡੇ ਕੋਲ ਵੀ ਹੈਗਾ।
ਸਰ।
ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਿਸਾਨੀ ਸੰਘਰਸ਼ ਦੇ ਵਿੱਚ ਦਿੱਤੀ ਗਈ ਕਾਲ ਤੋਂ ਬਾਅਦ ਖਨੌਰੀ ਬਾਰਡਰ ਤੇ ਕਿਸ ਤਰ੍ਹਾਂ ਇੱਕ ਤਾਂਡਵ ਹੋਇਆ, ਜਿਸ ਦੇ ਵਿੱਚ ਵੱਡੇ ਅੱਤਿਆਚਾਰ ਕੀਤੇ ਗਏ ਅਤੇ ਇਸ ਦੇ ਵਿੱਚ ਗੰਭੀਰ ਜ਼ਖਮੀ ਵੀ ਨੌਜਵਾਨ ਹੋਏ ਤੇ ਉੱਥੇ ਹੀ ਇੱਕ ਨੌਜਵਾਨ ਜਦੋਂ ਜ਼ਖਮੀ ਹੋਣ ਤੋਂ ਬਾਅਦ ਕਾਫੀ ਦਿਨ ਹਸਪੀਟਲ ਦੇ ਵਿੱਚ ਰਿਹਾ ਤੇ ਹੁਣ ਕੁਝ ਠੀਕ ਹੋਇਆ, ਜਿਸ ਦੀਆਂ ਲੱਤਾਂ ਬਾਹਾਂ ਤੇ ਫ੍ਰੈਕਚਰ ਸਨ, ਉਹ ਜਦੋਂ ਬਾਰਡਰ ਤੇ ਪਹੁੰਚਿਆ ਤਾਂ ਕਿਸ ਤਰ੍ਹਾਂ ਦੇ ਹਾਲਾਤ ਸਨ, ਆਓ ਦੇਖੋ ਪੂਰੀ ਵੀਡੀਓ ਦੇ ਵਿੱਚ ਤੇ ਕਮੈਂਟਾਂ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜ਼ਰੂਰ ਲਿਖ ਜਾਣਾ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਆਓ ਦੇਖੋ ਪੂਰੀ ਵੀਡੀਓ।
ਅੱਗੇ ਜਾਣ ਦੀ ਲੋੜ ਨਹੀਂ ਜਾਂ ਅੱਗੇ ਜਾਣ ਦੀ ਇੱਧਰੋਂ ਪਿੱਛੇ ਵੀ ਤੇ
ਤੇ ਕਲੀਨਿਕ ਤੋਂ ਕਾਫੀ ਪਿੱਛੇ ਸੀਗੇ ਅਸੀਂ।
ਹੈ।
ਕਲੀਨਿਕ ਤੋਂ ਕਾਫੀ ਪਿੱਛੇ ਸੀਗੇ, ਮਤਲਬ ਜਿਹੜਾ ਡਾਕਟਰ ਸਵਾਈਮਾਨ ਦਾ ਅੱਗੇ ਸੀ ਨਾ ਕਲੀਨਿਕ, ਉੱਥੇ ਦਿਖਾ ਰਹੇ
ਹਾਂ, ਉਹ
ਹਾਂਜੀ, ਉਹ ਅੱਗੇ ਸੀਗਾ ਜੀ।
ਸੀ, ਅੱਗੇ ਸੀ, ਇਸ ਤੋਂ ਪਿੱਛੇ ਸੀਗੇ ਅਸੀਂ, ਪਿੱਛੇ ਜੀ ਕਰਕੇ।
ਚਲੋ
ਇੱਥੇ ਜੀ।
ਹਾਂ
ਕੋਈ ਨਹੀਂ, ਦੋ ਕਰਮਾ ਕਹਾਂਗੇ।
ਹਾਂ, ਉਹ
ਹਾਂ, ਐਂ ਤਾਂ ਫਿਰ
ਹਾਂ, ਦੋ ਇੱਧਰ
ਤਾਂ ਹੋ
ਠੀਕ ਹੈ।
ਹੋ ਗਈਆਂ, ਦੋ।
ਠੀਕ।
ਹਾਂ, ਸਾਰੀਆਂ ਹੀ ਟਰਾਲੀਆਂ ਭੀੜ 'ਚ ਖੜੀਆਂ ਸੀਗੀਆਂ ਨਾ ਉਦੋਂ।
ਮਹੀਨਾ ਹੋ ਗਿਆ।
ਪਰ ਥੱਲੇ ਕੋਈ ਦਰਖਤ ਦਰਖਤ ਜਿੱਦਾਂ ਦੇਖ ਕੇ ਜਿੱਥੇ ਤੈਨੂੰ ਐਗਜ਼ੈਕਟ ਜਿੰਨਾ ਕੁ ਮਾਈਂਡ 'ਚ ਹੈਗਾ।
ਹਾਂਜੀ ਹਾਂਜੀ।
ਡਾਂਗ ਪੈਂਦੀ ਤੇ ਸਰ ਕਿਹੜਾ ਤਰੀਕੇ ਦਿਖਦਾ।
ਹਾਂ ਚਲੋ, ਜਿੰਨਾ ਕੁ ਤੈਨੂੰ ਤਾਂ ਹੀ ਲਿਆਇਆ ਭਾਈ ਕਿੱਥੇ ਜੇ
ਦੇਖੋ ਬੇਟਾ, ਇਹਦੇ ਵਿੱਚ ਤੇਰੇ ਤੇ ਕੋਈ ਦਬਾਅ ਨਹੀਂ ਗੁੱਸੇ ਨਹੀਂ। ਤੂੰ ਆਪਣੇ ਹਿਸਾਬ ਨਾਲ ਜਿੱਥੋਂ ਕਿ ਤੈਨੂੰ ਲੱਗਾ ਹੈ ਉਹੀ ਤੂੰ ਗੱਲ ਜਿਹੜੀ ਹੈ ਉਹ ਦੱਸ।
ਆ ਦੇਖ ਲੈਣ ਦੋ ਜੀ ਥੋੜਾ ਹਨਾ। ਸਾਈਡ ਦੇ ਦਿਓ ਮਾੜਾ।
ਹਾਂ, ਕੋਈ ਨਹੀਂ।
10 ਕਦਮ
ਕਿਸਾਨ ਵੀਰ ਸਾਰੇ ਪਿੱਛੇ।
ਪਿੱਛੇ ਹੋ, ਦੋ ਚਾਰ ਕਦਮ ਅੱਗੇ ਪਿੱਛੇ ਹੋ ਸਕਦਾ।
ਤਾਂ ਕਿ ਉਹ ਇਹ ਐਗਜ਼ੈਕਟ ਦੱਸ ਸਕੇ ਵੀ ਕਿਹੜੀ ਜਗ੍ਹਾ, ਵੇਖੂਗਾ ਤਾਂ ਹੀ ਬੱਚਾ ਦੱਸੂਗਾ।
ਆਹੀ ਕਲੀਨਿਕ ਦੋ ਚਾਰ ਕਦਮ ਅੱਗੇ ਪਿੱਛੇ ਹੋ ਸਕਦਾ।
ਹਾਂ, ਥੋੜ੍ਹਾ ਜਿਹਾ ਸਾਰਾ ਪਿੱਛੇ ਹੋ ਸਕਦਾ।
ਮੈਂ ਕਿ ਜਿਹੜੀਆਂ ਆ ਜਿਹੜੀ ਜਗ੍ਹਾ ਨੇ, ਜਿਹੜਾ ਆਹ ਪਰੇ ਸੀ, ਉਹ ਪਿੱਛੇ ਸੀ ਡਾਕਟਰ ਸਵਾਈ ਮਾਨ ਦਾ ਜਿਹੜਾ ਹੈ ਫੜ ਕੇ।
ਹਾਂਜੀ ਹਾਂਜੀ, ਉਦੋਂ ਪਹਿਲਾਂ ਸੀ ਇੱਥੇ ਸਵਾਈ ਮਾਨ ਦੇ ਕਲੀਨਿਕ ਤੇ।
ਬਸ ਠੀਕ ਹੈ ਫਿਰ, ਮਤਲਬ ਕਿ ਜਿਹੜਾ ਹੈ
ਮਤਲਬ ਤੇਰੇ ਕਹਿਣ ਦਾ ਮਤਲਬ ਤੁਸੀਂ ਸਵਾਇਮਾਨ ਦੇ ਕਲੀਨਿਕ ਤੋਂ ਪਿਛਲੀ ਸਾਈਡ ਸੀਗੇ, ਜਿਹੜੇ ਪਾਸੇ ਖਨੌਰੀ ਉਹ ਸਾਈਡ ਨੂੰ, ਹੈ ਨਾ ਜੀ? ਹਾਂ ਹਾਂ।
ਹਾਂਜੀ ਹਾਂਜੀ, ਖਨੌਰੀ ਵਾਲੀ ਸਾਈਡ ਸੀਗੇ।
ਅਤੇ ਆਹ ਕਲੀਨਿਕ ਸੀ ਪਰੇ, ਉਹ ਪਿੱਛੇ ਕਲੀਨਿਕ ਸੀ ਤੇ ਤੂੰ ਆਪਣੇ ਹਿਸਾਬ ਨਾਲ ਦੱਸ, ਤੂੰ ਆਪਣੇ ਤੂੰ ਕਿਸੇ ਦੇ ਕਹੇ ਤੇ ਨਹੀਂ ਦੱਸਣਾ, ਤੂੰ
ਹਾਂਜੀ।
ਹਾਂ,
ਨਹੀਂ, ਮੈਂ ਕਿਸੇ ਕਿਤੇ ਤਾਂ
ਆਪਣੇ ਆਈਡੀਆ ਨਾਲ ਦੱਸ।
ਹੁਣ ਜਿੱਥੇ ਆਪਾਂ ਤਕਰੀਬਨ ਖੜੇ ਹਾਂ ਇੱਥੇ ਠੀਕ ਹੈ,
ਚਲੋ ਪੰਜ ਸੱਤ ਕਦਮ ਇੱਧਰ ਉੱਧਰ ਹੋ ਸਕਦਾ, ਸਾਈਡ ਤੇ ਖੱਬੇ
ਅੱਗੇ ਵੀ ਹੋ ਸਕਦਾ ਪੰਜ ਸੱਤ ਪਿੱਛੇ ਜਾਂ
ਹਾਂ, ਪਿੱਛਾ ਹੋ ਸਕਦਾ ਥੋੜ੍ਹਾ ਜਿਹਾ ਬਸ।
ਦੇਖ ਲੈਂਦੇ, ਦੇਖ ਲੈਂਦੇ।
ਸਾਈਡ ਤੇ।
ਛੱਡ ਦੋ ਜੀ, ਕੋਈ ਨਹੀਂ, ਦਿਖਾ ਦਿਓ, ਸਾਰਾ ਖੁੱਲਾ ਕਰ ਦੋ।
ਆਹ ਸਾਈਡ ਛੱਡ ਦਿਓ ਯਾਰ, ਉਹ ਪਰਲੀ ਸਾਈਡ ਵੀ ਛੱਡ ਦਿਓ ਇੱਧਰ ਵੀ ਥੋੜਾ ਜਿਹਾ।
ਠੀਕ ਹੈ,
ਆਹ ਟਰਾਲੀ ਸਾਡੀ ਉੱਥੇ ਖੜ੍ਹੀ ਸੀਗੀ,
ਉੱਥੇ ਸੀ ਟਰਾਲੀਆਂ ਤੋਂ ਕੁਝ ਗਾਂਹ ਪਿਛਾਂਹ ਵੀ ਹੋ ਗਏ ਨੇ, ਟਰਾਲੀ ਦਾ ਨਹੀਂ ਕੋਈ ਚੱਕਰ ਹੈਗਾ, ਟਰਾਲੀ ਆਵੇ ਖੜੀ ਹੈ ਟਰਾਲੀ।
ਉਹ ਸਾਈਡ ਸੀਗੀ ਸਾਡੀ ਟਰਾਲੀ। ਹਾਂ
ਉਧਰ ਕਰੀਏ,
ਹਾਂ, ਤਾਂ ਕਰਕੇ ਉਹ ਅੱਗੇ ਵਿੱਚ ਨਹੀਂ, ਅੱਗੇ ਪਿੱਛੇ ਹੋਈਆਂ ਨੇ ਨਾ ਟਰਾਲੀਆਂ, ਤਾਂ ਕਰਕੇ ਥੋੜ੍ਹਾ ਐਗਜ਼ੈਕਟ ਨਹੀਂ ਨਾ ਪਤਾ ਚੱਲਿਆ।
ਉਧਰਲੇ ਪਾਸੇ ਜਾਣਾ।
ਇੱਥੇ ਕੀ ਕਰ ਲੈਂਦੇ ਆ?
ਹਾਂ, ਇੱਥੇ ਕੁ ਕਰਕੇ ਸੀਗਾ ਬਸ। ਕਲਿੱਕ ਤੋਂ ਹਾਂ ਪਿੱਛੇ ਇੱਥੇ ਦੀ ਕਰਕੇ ਖੜੀ ਸੀ ਟਰਾਲੀ, ਸਾਡੇ ਨਾਲ ਖੜੀ ਸੀ ਇੱਥੇ ਸੀ।
ਪਰਲੀ ਸਾਈਡ ਸੀਗਾ ਚੱਕਿਆ ਸੀ
ਆ ਮਾੜਾ ਜਿਹਾ ਅੱਗੇ ਨੂੰ ਕਰ ਲਓ ਥੋੜਾ ਜਿਹਾ,
ਕਰ ਲਈ, ਅੱਗੇ ਕਰ ਦੇ।
ਲੰਗਰ ਉਹਦੇ ਕੋਲ ਸੀ,
ਤੁਹਾਨੂੰ ਉਰਲੇ ਪਾਸੇ ਚੱਕਿਆ ਸੀ ਜਾਂ ਪਰਲੇ ਪਾਸੇ?
ਉਹ ਇੱਥੇ ਨਾਲ ਹੀ ਸੀਗਾ
ਇੱਥੋਂ
ਅੱਗੇ ਕਰ ਲਓ ਥੋੜ੍ਹਾ,
ਉਹ ਤੇ ਟਰਾਲੀ ਸੀ ਸਾਡੀ। ਤੇ ਪਾਣੀ ਪੀਣਾ?
ਹੋਰ ਅੱਗੇ ਕਰ ਦਿਓ।
ਪਾਣੀ ਕਰੋ ਜੀ।
ਆ ਦੇਖ ਲਓ ਤੂੰ ਜਗ੍ਹਾ, ਟਰਾਲੀ ਕਿਹੜੇ ਪਾਸੇ ਸੀ? ਐਸ ਬਣੇ ਸੀ ਡਿਵਾਈਡਰ ਤੋਂ ਤੇ ਐਸ ਬਣੇ ਸੀ?
ਟਰਾਲੀ ਦੇ ਵਿੱਚ
ਐ ਬਣੇ।
ਇਧਰੋਂ ਉਤਰੀ ਟਰਾਲੀ ਤੋਂ ਤੇ ਚੱਲ ਜਿੰਨੀ ਕੁ ਸਟੋਰੀ ਆ ਮੈਂ ਉੱਤਰ ਕੇ ਇੱਧਰ ਆ ਗਈ।
ਟਰਾਲੀ ਤੋਂ ਉੱਤਰ ਕੇ ਇੱਧਰ ਆ ਗਈ ਸੀ।
ਇੱਥੇ ਕਰਕੇ ਸੀ ਬਸ।
ਜਿਹੜਾ ਲਿਖਾਇਆ ਉਹਦੇ ਵਿੱਚ ਇਸ ਹਿਸਾਬ ਨਾਲ।
ਹਾਂ,
ਤੇ ਬਾਕੀ ਟਰਾਲੀਆਂ ਖੜੀਆਂ ਤੇ ਇੱਥੇ ਦੀ ਉਹਦੇ ਕਰਕੇ
ਚਲੋ ਹਾਂ, ਮਾੜਾ ਮੋਟਾ ਦੇਖੋ ਉੱਦਾਂ ਦਾ ਤਾਂ ਹਾਲਾਤ ਹੈ ਨਹੀਂ ਨਾ ਉਹਦੇ ਪਾਸੇ ਦਾ।
ਪਹਿਲੇ ਲਾਤਾ ਹੈ ਨਹੀਂ ਨਾ।
ਹਾਂ, ਫਰਕ ਤਾਂ
ਉਹ ਜਿਹੜਾ ਉਧਰ ਸਵਾਈਮਾਨ ਦਾ ਕਲੀਨਿਕ ਉਹ ਵੀ ਨਿਸ਼ਾਨ ਦੀ
ਹਾਂ, ਠੀਕ ਹੈ।
ਮਤਲਬ ਐਗਜ਼ੈਕਟ ਇੱਥੇ ਜੇ ਟਰਾਲੀ ਖੜੀ ਸੀਗੀ,
ਥੋੜ੍ਹਾ ਜਿਹਾ ਪਿੱਛੇ ਸੀ। ਹਾਂਜੀ, ਐਗਜ਼ੈਕਟ ਮੇਰੇ ਇੱਧਰ ਹੀ ਸੀਗੀ।
ਇੱਥੋਂ ਉਤਰ ਕੇ ਇੱਧਰ ਆਏ, ਜੋ ਤੇਰੇ ਜੋ ਬਿਆਨ ਦੇ ਹਿਸਾਬ ਨਾਲ ਵੀ ਇੱਥੋਂ ਚੁੱਕਿਆ, ਇੱਥੋਂ ਚੁੱਕਿਆ ਸੀ, ਇਹੀ ਜਗ੍ਹਾ ਸੀਗੀ।
ਹਾਂ। ਹਾਂ, ਬਾਕੀ ਬਿਆਨ ਦਿੱਤੇ ਹੋਏ ਹੈਗੇ ਆ।
ਅੱਛਾ, ਮਤਲਬ ਹੁਣ ਇਹ ਫਾਈਨਲ ਇੱਥੇ ਹੀ ਸੀਗਾ। ਚਲੋ ਯਾਰ, ਦੋ ਚਾਰ ਕਦਮ ਇੱਧਰ, ਸਾਨੂੰ ਵੀ ਪਤਾ ਹੈ ਨੋਟ ਹੈ ਜੀ।
ਡਿਪਟੀ ਸਾਹਿਬ, ਕੋਈ ਗੱਲ ਨਹੀਂ, ਇਹਦੇ ਵਿੱਚ ਕੋਈ ਫਰਕ ਨਹੀਂ ਪੈਣਾ।
ਨਾ ਨਾ, ਕੋਈ ਨਹੀਂ,
ਠੀਕ ਹੈ ਸਰ,
ਹਾਂ,
ਚਲੋ ਹਨਾ, ਠੀਕ ਹੈ।
ਠੀਕ।
ਜੇ ਇਹਨੂੰ ਪਿੱਛੇ ਲੈ ਜਾਂਗੇ ਤੇ ਤਾਂ ਵੀ ਉਹੀ ਗੱਲ ਹੈ, ਇੱਥੇ ਲੈ ਤਾਂ ਜਿਹੜੀ ਗੱਲ ਜਗ੍ਹਾ ਹੈਗੀ ਉਹੀ ਠੀਕ ਹੈ।
ਚਲੋ ਦੇਖੋ,
ਆਪਾਂ ਗਲਤ ਪਾਸੇ
ਸਰ, ਉਹ ਆਪ ਪਿੱਛੇ ਕਰ ਲਓ, ਸੂਰਜ ਸਾਹਮਣੇ ਪੈਂਦਾ ਇਹਨਾਂ ਦੇ।
ਹਾਂ, ਮਾਰ ਐ ਗਾਰੰਟੀ ਚੱਕ, ਇਹ ਲੈ ਸਕਰੀਨਸ਼ਾਟ ਮਾਰ।
ਇਹ ਉਹ ਲੈ ਲਈਏ ਇੱਥੋਂ। ਹਾਂ, ਉਹ ਲੈ ਲੈ, ਇਸ ਜਗ੍ਹਾ ਤੋਂ ਲੈ ਲਈਏ।
ਹੈਗੇ ਨੇ।
ਮੇਰਾ ਉਹ ਇੱਥੇ ਲੈਂਗੀਟਿਊਡ ਲੈਟੀਟਿਊਡ ਕੱਢ ਲਗਾ
ਆ ਦਿਓ।
ਬਸ ਸਮਝੀ ਲਿਖਾ ਲਾ ਜਾਂ ਸਕਰੀਨਸ਼ਾਟ ਲੈ ਲੈ ਬਸ।
ਲੈ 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 ਲੈ।
ਬਸ ਠੀਕ, ਇਹ ਆਪਾਂ ਇਸ ਜਗ੍ਹਾ ਦਾ ਲੈਣਾ। ਇੱਕ ਆਫਲਾਈਨ ਵੀ ਲੈ ਲੈਣਾ, ਨੈਟ ਚੱਲਦਾ
ਨਹੀਂ ਜੀ, ਇੱਥੇ ਨੈਟਵਰਕ ਦੀ ਪ੍ਰੋਬਲਮ ਹੈ।
ਨਹੀਂ? ਇੱਕ ਆਫਲਾਈਨ ਜਿਹੜਾ ਆਫਲਾਈਨ ਤੁਹਾਡੇ ਮੇਰੇ ਕੋਲ ਵੀ ਹੈਗਾ।
ਦੁਬਾਰਾ।